ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਬੀਤੇ ਦੋ ਦਿਨਾਂ ਤੋਂ ਪੁਲਿਸ ਅਤੇ ਕਿਸਾਨ ਆਮੋ ਸਾਹਮਣੇ ਨੇ। ਬੇਸ਼ੱਕ ਬੀਤੇ ਦਿਨ ਪੁਸਾ- ਕਿਸਾਨਾਂ ਨੂੰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਵਾਂ ਧਿਰਾਂ ਵਿੱਚ ਕਿਤੇ ਨਾ ਕਿਤੇ ਹੱਥੋਂ ਪਾਈ ਵੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਪੁਲਿਸ ਨੇ ਪ- ਕਿਸਾਨਾਂ ਨੇ ਜਿਹੜਾ ਪੂਰਾ ਪਿੰਡ ਹੈ, ਪਿੰਡ ਵਿੱਚ ਵੱਡੀ ਤਾਦਾਦ ਵਿੱਚ ਕਿਸਾਨ ਨੇ ਜਿਹੜੇ ਇੱਥੇ ਰਾਤ ਤੋਂ ਠਹਿਰੇ ਹੋਏ ਨੇ। ਪੰਜਾਬ ਭਰ ਤੋਂ ਕਿਸਾਨ ਨੇ ਜਿਹੜੇ ਇੱਥੇ ਪੁੱਜੇ ਹੋਏ ਨੇ। ਉਧਰ ਦੂਜੇ ਪਾਸੇ ਜਿਹੜੀ ਪੁਲਿਸ ਫੋਰਸ ਹੈ ਉਹ ਵੀ ਵੱਡੀ ਤਾਦਾਦ ਵਿੱਚ ਤੈਨਾਤ ਕੀਤੀ ਹੋਈ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ, ਅਸੀਂ ਇਸ ਵਕਤ ਪਿੰਡ ਦੁਨੇਵਾਲਾ ਵਿੱਚ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਪੰਜਾਬ ਭਰ ਤੋਂ ਕਿਸਾਨ ਨੇ ਜਿਹੜੇ ਇੱਥੇ ਪੁੱਜੇ ਹੋਏ ਨੇ। ਬੇਸ਼ੱਕ ਅੱਜ ਹੈ ਜਿਹੜਾ ਪ੍ਰਸ਼ਾਸਨ ਨਾਲ ਕਿਸਾਨਾਂ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ, ਇਸ ਵਿੱਚ ਕੀ ਫੈਸਲਾ ਆਉਂਦਾ ਉਹ ਦੇਖਣ ਵਾਲੀ ਗੱਲ ਰਹੇਗੀ। ਪਰ ਦੂਜੇ ਪਾਸੇ ਕਿਸਾਨਾਂ ਨੇ ਆਪਣਾ ਜਿਹੜਾ ਧਰਨਾ ਇੱਥੇ ਸ਼ੁਰੂ ਕਰ ਦਿੱਤਾ। ਮੀਟਿੰਗ ਲਈ ਕਿਸਾਨ ਜਾ ਰਹੇ ਨੇ, ਗੱਲਬਾਤ ਕਰਦੇ ਆ ਕੀ ਅੱਜ ਦਾ ਪ੍ਰੋਸੈਸ ਆ। ਪਰ ਕੱਲ ਕਾਫੀ ਜ਼ਿਆਦਾ ਝੜਪ ਹੋਈ ਹੈਗੀ ਆ, ਉਹ ਕਹਿੰਦੇ ਸਾਡੇ ਪੁਲਿਸ ਵਾਲੇ ਜ਼ਖਮੀ ਕੀਤੇ ਨੇ, ਛੋਟੇ ਦੇ ਮਾਮਲੇ ਵੀ ਦਰਜ ਕਰ ਦਿੱਤੇ ਗਏ ਨੇ ਅੱਜ।
ਦੇਖੋ, ਇਹ ਤਾਂ ਸਾਰਾ ਕੁਛ ਹੀ ਕਰਦੇ ਆ ਪੁਲਿਸ ਵਾਲੇ। ਅਸੀਂ ਕਦੋਂ ਜ਼ਖਮੀ ਹੋਏ? ਪੁਲਿਸ ਤੇ ਕਿਸਾਨ ਨੇੜੋ ਨੇੜੇ ਤਾਂ ਹੋਏ ਹੀ ਨਹੀਂ। ਉਹ ਤਾਂ ਦੁਬਾਰੇ ਅਥ- ਅਥਰੂ ਗੈਸ ਸਿੱਟੀ ਗਏ ਆ ਉਧਰ। ਇਸ ਕਰਕੇ ਜਿਹੜੇ ਪਰਚੇ ਕਰਦੇ ਆ, ਝੂਠੇ ਕਰਦੇ ਆ, ਆਪ ਹੀ ਕਰ ਲੈਂਦਾ। ਰਾਇਕੇ ਕਲਾਂ 'ਚ ਵੀ ਇਹਨਾਂ ਨੇ ਇਹੀ ਕੀਤਾ ਸੀ। ਜੇ ਸੱਚੇ ਆ ਤਾਂ ਉਹ ਵੀਡੀਓ ਲਿਆਉਂਦੇ ਰਾਇਕੇ ਕਲਾਂ ਵਾਲੀ। ਇਸ ਤਰ੍ਹਾਂ ਇੱਥੇ ਵੀ ਝੂਠੇ ਪਰਚੇ ਕਰਦੇ ਆ, ਕਰ ਲੈਣ ਦੇ, ਕੋਈ ਗੱਲ ਨਹੀਂ।
ਅੱਜ ਕੀ ਮੀਟਿੰਗ ਕਰਨ ਜਾ ਰਹੇ ਹੋ, ਕੀ ਲੱਗਦਾ ਅੱਜ ਮੀਟਿੰਗ 'ਚ ਕੋਈ ਹੱਲ ਨਿਕਲੂਗਾ?
ਦੇਖੋ, ਮੀਟਿੰਗ ਕਰਨੀ ਹੈ, ਮੀਟਿੰਗ 'ਚ ਹੁਣ ਉਦੋਂ ਪਹਿਲਾਂ ਮੀਟਿੰਗ ਤੋਂ ਬਾਅਦ ਹੀ ਦੱਸਾਂਗੇ ਨਾ ਕੀ ਬਣਦਾ ਉੱਥੇ। ਪਹਿਲਾਂ ਕੁਝ ਨਹੀਂ ਕਹਿ ਸਕਦੇ। ਮੀਟਿੰਗ ਨੂੰ ਤਾਂ ਹੱਲ ਵਾਸਤੇ ਹੀ ਕਰਦੇ ਹੁੰਦੇ ਆ ਉਹਨੂੰ। ਉਹ ਐਂ ਕਈ ਰਾਊਂਡ ਵੀ ਚੱਲਦੇ ਹੁੰਦੇ ਆ ਵੀ ਇੱਕ ਰਾਊਂਡ 'ਚ ਤਾਂ ਮੇ- ਕੋਈ ਹੱਲ ਨਹੀਂ ਹੁੰਦਾ ਹੁੰਦਾ। ਇਸ ਕਰਕੇ ਮੀਟਿੰਗ ਕਰਨ ਚੱਲੇ ਹਾਂ ਅਸੀਂ। ਉੱਚ ਅਧਿਕਾਰੀ ਉਹਦੇ ਚ ਆਉਂਦੇ ਆ, ਗਾਹਾਂ ਕੀ ਕਰਦੇ ਆ। ਇੱਕ ਗੱਲ ਬਹੁਤ ਸਾਫ਼ ਆ, ਅਸੀਂ ਅਸੀਂ ਕਹਿੰਦੇ ਵੀ ਪਹਿਲਾਂ ਮਾਹੌਲ ਬਣਾਓ।
ਕਿਸਾਨ ਵੀ ਕੋਈ ਗੱਲ ਜ਼ਖਮੀ ਹੋਏ ਨੇ ਤੇ ਅੱਜ ਅੱਜ ਦਾ ਕੀ ਪ੍ਰੋਸੈਸ ਹੈ ਧਰਨਾ?
ਦਰਜਣਾ ਦਰਜਣਾ ਦੇ ਦਰਜਣਾ ਕਿਸਾਨ ਜ਼ਖਮੀ ਹੈ, ਜਿਹਦੇ ਚ ਔਰਤਾਂ ਵੀ ਜ਼ਖਮੀ ਹੈ। ਹਾਂ,
ਤੇ ਅੱਜ ਕੀ ਅੱਜ ਕਿਹੜਾ ਧਰਨਾ ਲਾਉਂਗੇ ਕਿਹੜਾ?
ਇੱਥੇ ਇੱਥੇ ਮੋਰਚਾ ਲੱਗਿਆ ਵਾ ਸਾਡਾ, ਇਹ ਮੋਰਚਾ ਮੋਰਚਾ ਕਹੋ ਇਹਨੂੰ, ਧਰਨਾ ਨਹੀਂ।
ਹੁਣ ਮੰਗ ਕੀ ਹੈਗੀ ਹੈ ਕਿਸਾਨ ਯੂਨੀਅਨ ਦੀ, ਜੇ ਮਸਲਾ ਹੱਲ ਹੁੰਦਾ, ਮੰਗ ਕੀ ਹੈਗੀ ਹੈ ਤੁਹਾਡੀ?
ਮੰਗ ਤਾਂ ਉਹਨਾਂ ਨੂੰ ਪੂਰੇ ਪੈਸੇ ਮਿਲਣ, ਪੂਰੇ ਹੱਕਦਾਰ ਨੂੰ ਮਿਲਣ, ਉਹਨਾਂ ਦੇ ਹੋਰ ਡਿੱਕੇ ਆ ਜਿਹੜੇ ਕੋਈ ਕਈਆਂ ਖਾਲਾਂ ਪਈਆਂ ਦਾ ਉਹ ਹੱਲ ਹੋਣ। ਹਾਂਜੀ।
ਬਿਲਕੁਲ, ਕਿਸਾਨ ਨੇ ਜਿਹੜੇ ਆਗੂ ਇਹ ਮੀਟਿੰਗ ਜਾ ਰਹੇ ਨੇ। ਦੂਜੇ ਪਾਸੇ ਦਿਖਾ ਦਈਏ ਤਸਵੀਰਾਂ ਕਿ ਦੂਸਰੇ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜੇ ਇੱਧਰ ਉਹ ਵੀ ਪੁੱਜ ਚੁੱਕੇ ਨੇ ਤੇ ਪ੍ਰਸ਼ਾਸਨ ਦੀ ਅਤੇ ਕਿਸਾਨਾਂ ਦੀ ਹੈ ਜਿਹੜੀ ਅੱਜ ਮੀਟਿੰਗ ਹੋਣ ਜਾ ਰਹੀ ਹੈ। ਕਿਸਾਨ ਆਗੂ ਹੋਰ ਵੀ ਇਹ ਗੱਲਬਾਤ ਕਰਦੇ ਆ। ਕਹਿੰਦੇ ਪ੍ਰਧਾਨ ਜੀ, ਕੱਲ ਕਾਫੀ ਜ਼ਿਆਦਾ ਤਣਾਅ ਰਿਹਾ, ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ। ਉਹ ਕਹਿੰਦੇ ਕਿਸਾਨਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ, ਕਿਸਾਨਾਂ ਨੇ ਸਾਨੂੰ ਕੁੱਟਿਆ, ਪੁਲਿਸ ਵਾਲੇ ਜ਼ਖਮੀ ਆ ਤੇ ਮਾਮਲੇ ਵੀ ਦਰਜ ਕੀਤੇ ਗਏ ਆ।
ਦੇਖੋ ਜੀ, ਤੜਕ ਕੱਲ ਤੜਕੇ ਤੋਂ ਲਾ ਕੇ ਇਹਨਾਂ ਨੇ ਨਾਕੇ ਲਾਏ ਹੋਏ ਸੀ। ਅਸੀਂ ਤਹੱਈਆ ਕਰਿਆ ਹੋਇਆ ਸੀ ਵੀ ਅਸੀਂ ਆਪਦੇ ਜ਼ਮੀਨਾਂ ਦੇ ਵਿੱਚ ਜਾਵਾਂਗੇ, ਆਪਦਾ ਜ਼ਮੀਨਾਂ ਤੇ ਕਬਜ਼ਾ ਕਰਾਂਗੇ। ਉਹਨਾਂ ਦੇ ਨਾਕਿਆਂ ਨੂੰ ਤੋੜਦੇ ਹੋਏ ਜਦੋਂ ਇੱਥੇ ਪਹੁੰਚਿਆ, ਇੱਥੇ ਬੁਰੀ ਤਰ੍ਹਾਂ ਸਰਕਾਰ ਨੇ ਉਹ ਟੀਅਰ ਗੈਸ ਦੀ ਵਰਤੋਂ ਕਰੀ ਆ, ਲਾਠੀ ਚਾਰਜ ਕੀਤਾ ਲੋਕਾਂ ਤੇ। ਲੋਕਾਂ ਦੇ ਮਤਲਬ ਬਹੁਤ ਜ਼ਿਆਦਾ ਕਿਸਾਨ ਆ ਜਿਹੜੇ ਹਜੇ ਵੀ ਜ਼ਖਮੀ ਆ। ਉਹ ਆਪਦਾ ਜਿਹੜਾ ਡਰਾਮਾ ਕਰਦੇ ਹੁੰਦੇ ਉਹਨਾਂ ਨੇ ਕੀਤਾ ਵੀ ਸਾਡੇ ਲੋਕ ਜ਼ਖਮੀ ਹੈ, ਪਰ ਜਿੰਨਾ ਇੱਥੇ ਅਥਰੂ ਗੈਸ ਸਿੱਟਿਆ ਗਿਆ ਇਹ ਕਿਤੇ ਨਹੀਂ ਕੀਤਾ ਗਿਆ। ਲੋਕਾਂ ਦੇ ਨੱਕ 'ਚ ਦਮ ਕਰਿਆ ਗਿਆ, ਲੋਕ ਫਿਰ ਵੀ ਪਿੱਛੇ ਨਹੀਂ ਹਟੇ, ਲੋਕ ਟੱਕਰ ਦਿੰਦੇ ਰਹੇ। ਹੁਣ ਪ੍ਰਸ਼ਾਸਨ ਮੀਟਿੰਗ ਨੂੰ ਆਇਆ, ਉਹ 'ਚੋਂ ਕੀ ਨਿਬੜਦਾ ਉਹ ਗਾਹਾਂ ਵਾਲੀ ਗੱਲ ਹੈ।
ਮਾਮਲੇ ਵੀ ਦਰਜ ਕੀਤੇ ਗਏ ਕਿਸਾਨਾਂ ਦੇ। ਪ੍ਰਧਾਨ ਜੀ, ਤੇ ਵੀ ਮਾਮਲਾ ਦਰਜ ਕੀਤਾ ਗਿਆ ਹੈਗਾ।
ਦੇਖੋ, ਇਹ ਹੁੰਦਾ ਹੀ ਹੈ। ਇਹ ਟਰਾਈਡੈਂਟ ਦੇ ਖਿਲਾਫ ਵੀ ਅਸੀਂ ਲੜੇ, ਗੋਬਿੰਦਪੁਰੇ ਕੇਸ ਲੜੇ, ਉਹ ਹੁੰਦਾ ਹੀ ਹੈ। ਤਾਂ ਸਿੱਧੀਆਂ ਜਦੋਂ ਪਰਚੇ ਦਰਜ ਕਰਦੇ ਉਦੋਂ ਕਰਦੇ ਆ ਵੀ ਜੋਗਿੰਦਰ ਸਿੰਘ ਵਰਗੇ ਤੇ ਝੰਡੇ ਵਰਗੇ ਇਹ ਪਿੱਛੇ ਬੰਦੂਕਾਂ ਲਈ ਆਉਂਦੇ ਸੀ, ਗਾਹਾਂ ਲੋਕਾਂ ਨੂੰ ਅਸੀਂ ਸਕਾਤ ਹੋ ਵਿੱਚ ਵੱਜੋ, ਨਹੀਂ ਅਸੀਂ ਮਗਰੋਂ ਮਾਰਾਂਗੇ। ਇਹ ਤਾਂ ਇਹਨਾਂ ਦਾ ਤਜਰਬਾ ਹੈ, ਖਾਸਲਤ ਹੈ ਇੱਥੋਂ ਦੀ। ਜੋ ਜਿਹਦੀ ਮਰਜ਼ੀ ਸਰਕਾਰ ਆ ਜੇ, ਲੋਕਾਂ ਨੂੰ ਭੁਲੇਖਾ ਸੀ ਬਦਲਾਅ ਦੀ ਸਰਕਾਰ ਹੈ, ਉਹ ਉਹਨਾਂ ਨੂੰ ਵੀ ਮਾੜੇ ਨਿਕਲੇ। ਕਾਂ
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਬਿਨਾਂ ਮੁਆਵਜ਼ੇ ਤੋਂ ਕਿਸੇ ਦੀ ਜ਼ਮੀਨ ਨਹੀਂ ਲਈ ਜਾਊਗੀ। ਉਹ ਕਹਿੰਦੇ ਸੀ ਵੀ ਕਿਸਾਨਾਂ ਦੀ ਸਹਿਮਤੀ ਨਾਲ ਆ ਜਿਹੜੀ ਜ਼ਮੀਨ ਜ਼ਮੀਨ ਐਕਵਾਇਰ ਕੀਤੀ ਜਾਊਗੀ। ਤੁਹਾਡੀ ਕੋਈ ਸਹਿਮਤੀ ਨਹੀਂ ਬਣੀ ਫਿਰ ਵੀ?
ਦੇਖੋ, ਇਹ ਮੁੱਖ ਮੰਤਰੀ ਦੇ ਇਕੱਲੇ ਸੋਸ਼ਲ ਹੈ, ਡਰਾਮੇ ਹੈ ਇਕੱਲੇ, ਉਹ ਉਹਦੇ ਉਲਟ ਕੀਤਾ ਜਾ ਰਿਹਾ ਹਰੇਕ ਥਾਂ। ਉਹਦੇ ਰਾਇਕੇ ਕਲਾਂ ਦੇ ਅੰਦਰ ਵੀ ਖਰੀਦ ਦੇ ਮਸਲੇ ਤੇ ਵੀ ਡਾਂਗ ਚਲਾਈ ਗਈ, ਇੱਥੇ ਜ਼ਮੀਨਾਂ ਦੇ ਮਾਲਕ ਹੈ ਜਿਹੜਾ ਉਹਨਾਂ ਨੇ ਕੋਈ ਚੈੱਕ ਨਹੀਂ ਚੱਕਿਆ, ਉਹਦੇ ਵੀ ਡਾਂਗ ਚਲਾਈ ਗਈ। ਧੱਕੇ ਨਾਲ ਜ਼ਮੀਨਾਂ ਦੱਬਣ ਨੂੰ ਫਿਰਦੇ ਆ। ਇਸ ਕਰਕੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਇਹ ਬਦਲਾਅ ਦੀ ਸਰਕਾਰ ਹੈ ਜਿਹੜਾ, ਇਹ ਸਾਰਿਆਂ ਨੂੰ ਨਿੱਘਰ ਗਈ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਜਿੱਡਾ ਵੱਡਾ ਇਹ ਹੱਲਾ ਲੋਕਾਂ ਤੇ ਲੈ ਕੇ ਆ ਰਹੀ ਹੈ, ਇਹ ਕਾਰਪੋਰੇਟ ਘਰਾਣੇ ਦੇ ਪੱਖੀ ਸਰਕਾਰ ਹੈ।
ਇਹ ਦੂਜਾ ਮਾਮਲਾ ਹੋ ਗਿਆ, ਪਹਿਲਾਂ ਰਾਏਕੇ ਕਲਾਂ ਤੇ ਲਾਠੀ ਚਾਰਜ ਹੋਇਆ ਜਾਂ ਥੋੜਾ ਡਿਸਪਿਊਟ ਹੋਇਆ, ਹੁਣ ਦੂਜਾ ਤੁਹਾਡਾ ਇੱਥੇ ਡਿਸਪਿਊਟ ਹੋ ਗਿਆ। ਕੀ ਲੱਗਦਾ ਤੁਹਾਨੂੰ ਕਿਉਂ ਹੋ ਰਿਹਾ ਸਾਰਾ ਕੁਝ?
ਮੈਂ ਕਿਹਾ ਦੇਖ
ਕਿਉਂ ਨਹੀਂ ਮਸਲਾ ਕਿਉਂ ਨਹੀਂ ਹੱਲ ਹੈ, ਬਹਿ ਕੇ ਕਿਉਂ ਨਹੀਂ ਹੱਲ ਹੁੰਦਾ? ਕਿਉਂਕਿ ਉਹ ਵੀ ਕਿਸਾਨਾਂ ਦੇ ਪੁੱਤ ਨੇ ਜਿਹੜੇ ਲਾਠੀ ਚਾਰਜ ਕਰਦੇ ਨੇ, ਜਾਂ ਤੁਸੀਂ ਵੀ ਕਿਸਾਨ ਹੋ, ਤੁਹਾਨੂੰ ਲੱਗਦਾ ਨਹੀਂ ਬਹਿ ਕੇ ਮਸਲਾ ਹੱਲ ਹੋਣਾ ਚਾਹੀਦਾ ਗਾ?
ਵੇਖੋ, ਅਸੀਂ ਕਹਿੰਦੇ ਹਾਂ ਕਿ ਜਿਹੜਾ ਮਸਲਾ ਹੈ ਬਹਿ ਕੇ ਹੱਲ ਹੋਣਾ ਚਾਹੀਦਾ। ਉਹ ਵੀ ਸਾਡੇ ਧੀਆਂ ਪੁੱਤ ਨੇ, ਅਸੀਂ ਵੀ ਉਹਨਾਂ ਦੇ ਮਾਪੇ ਹਾਂ, ਪਰ ਟਕਰਾਅ ਤਾਂ ਉਹ ਕਾਰਪੋਰੇਟ ਘਰਾਣੇ ਨਾਲ, ਆਰਡਰ ਉਹਨਾਂ ਨੂੰ ਕਿਹੜਾ ਕਰਦਾ? ਭਗਵੰਤ ਮਾਨ ਕਰਦਾ। ਸਾਡਾ ਗੁੱਸਾ ਭਗਵੰਤ ਮਾਨ ਸਰਕਾਰ ਤੇ ਜਾਣਾ ਚਾਹੀਦਾ, ਸਾਡਾ ਗੁੱਸਾ ਇਹ ਭਰਾਵਾਂ ਤੇ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਤਾਂ ਮਜਬੂਰੀ ਹੈ, ਪੇਟ ਦੀ ਮਜਬੂਰੀ ਹੈ, ਤਨਖਾਹ ਲੈਂਦੇ ਆ, ਉੱਤੋਂ ਅਫਸਰਸ਼ਾਹੀ ਉਹਨਾਂ ਨਾਲ ਰਲੀ ਹੋਈ ਹੈ। ਇਸ ਕਰਕੇ ਇਹਨਾਂ ਨਾਲ ਸਾਡਾ ਕੋਈ ਰੌਲਾ ਨਹੀਂ, ਕੋਈ ਟਕਰਾਅ ਨੂੰ ਸਾਨੂੰ ਕੋਈ ਗੁੱਸਾ ਨਹੀਂ, ਜਿੰਨੀਆਂ ਮਰਜ਼ੀ ਡਾਂਗਾ ਮਾਰ ਲੈਣ। ਅਸੀਂ ਤਾਂ ਕਹਿੰਦੇ ਹੁੰਦੇ ਜੇ ਤੁਹਾਡੀ ਰੋਜੀ ਬਚਦੀ ਹੈ, ਸਾਡੇ ਚਾਰ ਡਾਂਗਾ ਹੋਰ ਮਾਰ ਲਓ, ਤੁਹਾਡੀ ਰੋਜੀ ਬਚਣੀ ਚਾਹੀਦੀ ਹੈ।
ਅੱਜ ਇੱਕ ਪਾਸੇ ਮੀਟਿੰਗ ਚੱਲ ਰਹੀ ਹੈ, ਦੂਜਾ ਕੀ ਇੱਧਰ ਇੱਧਰ ਤੋਂ ਸਟੇਜ ਚੱਲਣੀ ਹੈ, ਕੀ ਪ੍ਰੋਗਰਾਮ ਹੈ?
ਦੇਖੋ, ਸਟੇਜ ਨੇ ਚੱਲਣਾ, ਮੀਟਿੰਗ ਚੱਲ ਰਹੀ ਹੈ, ਦੋਨੇ ਧਿਰਾਂ ਵੱਲੋਂ ਭਰੋਸਾ ਦਿੱਤਾ ਗਿਆ। ਇੱਧਰੋਂ ਵੀ ਅਸੀਂ ਕਿਹਾ ਵੀ ਤੁਸੀਂ ਆਓ, ਕੋਈ ਟਕਰਾਅ ਵਾਲਾ ਮਾਹੌਲ ਨਹੀਂ। ਮੀਟਿੰਗ 'ਚ ਕੀ ਨਿਬੜਦਾ ਕੀ ਨਹੀਂ, ਕਿੰਨਾ ਚਿਰ ਚੱਲਦੀ ਹੈ, ਇਹ ਗਾਹਾਂ ਵਾਲਾ ਮਸਲਾ ਹੈ। ਕੇਰਾਂ ਹੁਣ ਮੀਟਿੰਗ ਤੈਅ ਹੋ ਰਹੀ ਹੈ, ਇੱਧਰੋਂ ਅਸੀਂ ਵੀ ਆਪਦੀ ਇੱਥੇ ਸਟੇਜ ਚਲਾ ਕੇ ਇੱਥੇ ਸ਼ਾਂਤਮਈ ਬੈਠਾਂਗੇ। ਉਹ ਆਪਦਾ ਅਮਲਾ ਫੈਲਾ ਲੈ ਕੇ ਆਏ ਹੋਏ ਆ, ਉਹ ਕਿਹੜੀ ਗੱਲ ਤੇ ਲੈ ਕੇ ਆਉਂਦੇ ਆ, ਗੱਲ ਨਿਬੜਦੀ ਹੈ ਜਾਂ ਨਾ ਨਿਬੜਦੀ ਹੈ, ਇਹ ਗਾਹਾਂ ਵਾਲੀ ਗੱਲ ਹੈ।
ਤੇ ਹੁਣ ਤੁਸੀਂ ਮੰਗ ਕੀ ਰੱਖਦੇ ਹੈਗੇ ਹੋ? ਅੱਜ ਜਿਵੇਂ ਸਟੇਜ ਚਲਾਊਗੀ, ਤੁਸੀਂ ਉੱਥੇ ਜਾਣ ਦੀ ਵੀ ਹੈਗੀ ਹੈ, ਉੱਥੇ ਜਾਇਆ ਜਾਵੇ ਦੁਬਾਰੇ?
ਦੇਖੋ, ਇਹ ਸੂਬਾ ਕਮੇਟੀ ਦਾ ਫੈਸਲਾ ਹੈ। ਸੂਬਾ ਕਮੇਟੀ ਗਈ ਹੋਈ ਹੈ ਮੀਟਿੰਗ, ਜੋ ਉਹ ਆਰਡਰ ਕਰੂਗੀ, ਜਾਣ ਨੂੰ ਕਰਨਗੇ, ਰੁਕਣ ਨੂੰ ਕਰਨਗੇ, ਜੋ ਵੀ ਸੂਬਾ ਕਮੇਟੀ ਦਾ ਫੈਸਲਾ ਉਹ ਤੇ ਅਸੀਂ ਹਰ ਹਾਲਤ ਫੁੱਲ ਚੜਾਵਾਂਗੇ।
ਬਿਲਕੁਲ, ਇਹ ਸਨ ਕਿਸਾਨ ਆਗੂ, ਜਿੱਥੇ ਇਹਨਾਂ ਨੇ ਦੱਸਿਆ ਕਿ ਇੱਕ ਪਾਸੇ ਇਹਨਾਂ ਵੱਲੋਂ ਅੱਜ ਜਿਹੜਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ, ਧਰਨਾ ਸ਼ੁਰੂ ਕਰ ਦਿੱਤਾ, ਤਸਵੀਰਾਂ ਵੀ ਨਾਲ ਨਾਲ ਦਿਖਾ ਦਈਏ ਤੁਹਾਨੂੰ। ਮੋਰਚਾ ਸ਼ੁਰੂ ਕਰ ਦਿੱਤਾ, ਕਿਸਾਨ ਨੇ ਜਿਹੜੇ ਰਾਤ ਭਰ ਤੋਂ ਕੱਲ੍ਹ ਤੋਂ ਇੱਥੇ ਠਹਿਰੇ ਹੋਏ ਨੇ ਤੇ ਹੋਰ ਪੰਜਾਬ ਤੋਂ ਭਰ ਤੋਂ ਕਿਸਾਨ ਨੇ ਜਿਹੜੇ ਅੱਜ ਉਹ ਵੀ ਪੁੱਜ ਰਹੇ ਨੇ। ਤੇ ਦੂਜੇ ਪਾਸੇ ਕਿਸਾਨਾਂ ਦੀ ਪ੍ਰਸ਼ਾਸਨ ਨਾਲ ਆ ਜਿਹੜੀ ਮੀਟਿੰਗ ਚੱਲ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦਾ ਮੀਟਿੰਗ ਵਿੱਚ ਹੱਲ ਹੁੰਦਾ ਜਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਕਿਸਾਨਾਂ ਵੱਲੋਂ ਹੋਰ ਤਿੱਖਾ ਕੀਤਾ ਜਾਂਦਾ ਹੈ। ਮਨੀਸ਼ ਗਰਗ, PTC News, ਪਿੰਡ ਦੁਨੇਵਾਲਾ, ਬਠਿੰਡਾ।